ਤਾਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੇ ਮਾਤਾ ਜੀ ਸਾਡੇ ਨਾਲ ਨੇ।
ਉਹਨਾਂ ਦੇ ਚਿਹਰੇ ਤੇ ਪੂਰਾ ਨੂਰ ਭਖ ਰਿਹਾ ਸੀ।
ਮਾਤਾ ਜੀ, ਅੱਜ ਨਵੀਂ ਪਾਰਟੀ ਬਣਾਈ ਹੈ, ਕੀ ਕਹਿਣਾ ਚਾਹੁੰਦੇ ਜੀ ਅੱਜ ਨਵੀਂ?
ਸਾਰੇ ਸਿੰਘ ਬਹੁਤ ਚੜ੍ਹਦੀ ਕਲਾ ਵਿੱਚ ਨੇ, ਪਰ punjab ਪ੍ਰਤੀ ਬਹੁਤ ਚਿੰਤਤ ਚਿੰਤਤ ਸਨ।
ਵੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤਾਂ ਮੈਂ ਮਾਘੀ ਦੇ ਦਿਹਾੜੇ ਤੇ ਸੰਗਤਾਂ ਸਾਰੀਆਂ ਨੂੰ ਲੱਖ ਲੱਖ ਵਧਾਈ ਦਿੰਦੀ ਆ ਤੇ ਇਹ ਪਵਿੱਤਰ ਦਿਹਾੜੇ ਤੇ ਜਿਹੜਾ ਪਾਰਟੀ ਦਾ ਆਗਾਜ਼ ਕੀਤਾ ਵਾ, ਬਹੁਤ ਹੀ ਸੰਗਤ ਦਾ ਧੰਨਵਾਦ ਕਰਦੀ ਜਿਹੜੀ ਇੰਨੀ ਸੰਗਤ ਦੇ ਇਕੱਠ 'ਚ ਪਾਰਟੀ ਦਾ ਆਗਾਜ਼ ਕੀਤਾ ਗਿਆ।
ਨੌਜਵਾਨੀ ਨੂੰ ਲੈ ਕੇ ਬਹੁਤ ਚਿੰਤਤ ਚਿੰਤਤ ਸਨ ਕਿ ਸਾਡਾ ਭਵਿੱਖ ਜੋ ਨੌਜਵਾਨਾਂ ਦੇ ਹੱਥਾਂ ਵਿੱਚ ਹੈ, ਉਹ ਨਸ਼ੇ ਵੱਲ ਨੂੰ ਤੁਰਿਆ ਜਾ ਰਿਹਾ।
ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ।
ਬਹੁਤ ਵਿਚਾਰ ਹੋਏ, ਪਰ ਸਮੇਂ ਨੂੰ ਨਜ਼ਰ ਰੱਖਦਿਆਂ ਮੈਂ ਬਹੁਤ ਡਿਟੇਲ ਵਿੱਚ ਨਹੀਂ ਜ਼ਿਕਰ ਕਰ ਸਕਦਾ।
ਇਸ ਦੇ ਵਿੱਚ ਅੱਜ ਐਲਾਨ ਹੋਇਆ, ਇੱਕ ਤੇ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਮੁੱਖ ਸੇਵਾਦਾਰ ਚੁਣ ਲਿਆ ਗਿਆ। ਉਹਨਾਂ ਨੇ ਕਿਹਾ ਮੁੱਖ ਸੇਵਾਦਾਰ, ਕੁਝ ਬੁਲਾਰਿਆਂ ਨੇ ਕਿਹਾ ਉਹ ਮੁੱਖ ਮੰਤਰੀ ਬਣ ਕੇ ਬਾਹਰ ਆਉਣਗੇ।
ਉਹਨਾਂ ਵੱਲੋਂ ਦਿੱਤਾ ਹੋਇਆ ਸੰਦੇਸ਼ ਜੋ ਕਿ ਅਪੀਲ ਦੇ ਰੂਪ ਵਿੱਚ ਸੰਗਤ ਨੂੰ ਹੈ,
ਕੀ ਕੀ ਕਹਿਣਾ ਚਾਹੁੰਦੇ ਜੀ?
ਵੇਖੋ, ਇਹ ਤਾਂ ਸੰਗਤ ਦਾ ਆਦੇਸ਼ ਵਾ, ਜੋ ਸੰਗਤ ਨੇ ਆਦੇਸ਼ ਦਿੱਤਾ ਉਹ ਸੰਗਤ ਦਾ ਹੀ ਹੈ।
ਉਹ ਮੈਂ ਆਪ ਸਾਹਮਣੇ ਪੜ੍ਹਨਾ ਚਾਹਾਂਗਾ।
ਜੋ ਸੰਗਤ ਚਾਹੂ ਸੰਗਤ ਕਰ ਸਕਦੀ ਹੈ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ
ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ, ਉਹ ਵੀ ਦਿਨ ਆਊਗਾ ਜਦੋਂ ਉਹ ਬਾਹਰ ਆਉਣਗੇ।
ਕਦੋਂ ਮਿਲ ਕੇ ਆਏ ਤੁਸੀਂ?
ਮੈਨੂੰ ਹੋ ਗਏ ਦੋ ਤਿੰਨ ਮਹੀਨੇ ਮਿਲ ਕੇ ਆਈ।
ਪਾਵਨ ਚਰਨ ਛੋਹ ਪ੍ਰਾਪਤ
ਓਕੇ, ਜਿਹੜਾ
ਵਧੀਆ, ਠੀਕ ਠਾਕ, ਚੜ੍ਹਦੀ ਕਲਾ ਚ।
ਅਤੇ ਚਾਲੀ ਮੁਕਤਿਆਂ ਦੀ ਧਰਤੀ ਤੇ ਇਕੱਠੀ
ਹਾਂਜੀ, ਸਾਰੇ
ਬਾਕੀ ਨਾਲ ਦੇ ਸਾਥੀ,
ਹੋਈ ਗੁਰੂ ਰੂਪ
ਸਿੰਘ ਚੜ੍ਹਦੀ ਕਲਾ ਚ।
ਬਾਕੀ ਉਹਨਾਂ ਦੇ ਪਰਿਵਾਰਾਂ ਨਾਲ ਸੰਪਰਕ ਚ?
ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬ ਸੱਚੇ
ਹਾਂਜੀ ਹਾਂਜੀ, ਪਰਿਵਾਰ ਸਾਰਿਆਂ ਦੇ ਆਏ ਅੱਜ।
ਤੇ ਜਿਹੜਾ ਇਹ ਸੰਦੇਸ਼ ਹੈ ਤੁਹਾਡੇ ਥਰੂ ਭੇਜਿਆ ਜਾਂ ਜਿਹੜਾ ਹੁਣ ਪੜਿਆ ਜਾ ਰਿਹਾ ਸੰਦੇਸ਼?
ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ
ਉਹ ਉਹਨਾਂ ਕੋਲ ਹੀ ਆ।
ਠੀਕ ਆ।
ਫਤਿਹ ਦੀ ਸਾਂਝ ਪਾਈਏ।
ਤਾਂ ਹੋਰ ਕੀ ਕਹਿਣਾ, ਕਿੰਨੀ ਕੁ ਆਸ ਲੱਗਦੀ ਤੁਹਾਨੂੰ ਕਿ ਕਿ ਲੋਕਾਂ ਦੇ, ਕਿਉਂਕਿ ਤੁਸੀਂ ਜਿਸ ਜਿਸ ਹਲਕੇ ਚੋਂ ਤੁਸੀਂ, ਜਿਹੜਾ ਪਿੰਡ ਆ, ਜਿਸ ਇਲਾਕੇ 'ਚ, ਉਹ ਅਕਾਲੀ ਦਲ ਦਾ ਬੜਾ ਉੱਥੇ ਕੱਲ ਨਾਂ ਹੁੰਦਾ ਸੀਗਾ, ਹੁਣ ਨਵਾਂ ਅਕਾਲੀ ਦਲ ਬਣਿਆ,
ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। punjab ਦੀ ਧਰਤੀ ਤੋਂ ਹਜ਼ਾਰਾਂ ਮੀਲ ਦੂਰ ਹਕੂਮਤ ਦੇ ਪਿੰਜਰੇ ਵਿੱਚ ਕੈਦ ਸਰਕਾਰੀ ਜ਼ਬਰ ਦਾ ਟਾਕਰਾ ਸਬਰ ਨਾਲ ਕਰਦੇ ਹੋਏ ਅਸੀਂ ਚੜ੍ਹਦੀ ਕਲਾ ਵਿੱਚ ਹਾਂ ਅਤੇ ਹਰ ਪਲ ਹਰ ਸਵਾਸ punjab ਪੰਥ ਦੀ ਸੁੱਖ ਮੰਗਦੇ ਹਾਂ।
ਵੇਖੋ, ਅਕਾਲੀ ਦਲ ਤਾਂ ਉਸ ਨੂੰ ਲੋਕਾਂ ਨੇ ਵੇਖ ਹੀ ਲਿਆ, ਕਿੰਨਾ ਲੋਕਾਂ ਨਾਲ ਉਹਨਾਂ ਘਾਣ ਕੀਤਾ, ਸਾਡੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਵਾਈਆਂ, ਸਾਡੇ ਸਿੱਖਾਂ ਦੇ ਕਤਲ ਕਰਵਾਏ ਤੇ ਉਹ ਅਕਾਲੀ ਦਲ ਤੋਂ ਲੋਕ ਦੁਖੀ ਹੋਏ ਸੀ। ਅਸੀਂ ਅਰਦਾਸ ਕਰਦੇ ਹਾਂ ਵੀ ਜਿਹੜਾ ਇਹ ਅਕਾਲੀ ਦਲ ਵਾਰਸ punjab ਦੇ ਬਣੇ, ਇਹ punjab ਤੇ punjab ਦੇ ਹਿੱਤਾਂ ਦੀ ਗੱਲ ਕਰੇ।
ਨਾਮ ਦੇ ਬਾਰੇ ਕੀ ਕਹਿਣਾ ਚਾਹੁੰਦੇ ਜੇ?
ਚੱਲਦੇ ਸੰਘਰਸ਼ ਦੇ ਅਨੇਕਾਂ ਰੂਪਾਂ ਤੋਂ ਲੰਘਦਿਆਂ
ਨਾਮ ਕਿ ਠੀਕ ਲੱਗਾ ਕਿ ਤੁਹਾਨੂੰ
ਅਕਾਲੀ ਦਲ ਕਿਉਂਕਿ ਸਾਡੇ ਜਿਹੜੀ ਬਜ਼ੁਰਗਾਂ ਦੇ ਬੜੀ ਕਮਾਈ ਹੋਈ ਜਿਹੜੀ ਪਾਰਟੀ ਸੀ,
ਅਕਾਲੀ ਦਲ ਵਾਰਸ punjab ਦੇ ਦੀ
ਜੀ
ਉਹਨੂੰ ਅਸੀਂ ਨਾਲ ਲਾਉਣਾ ਜ਼ਰੂਰੀ ਸਮਝਦੇ।
ਸਥਾਪਨਾ ਸਮੇਂ ਦੀ ਲੋੜ ਸੀ।
ਨਾਲ ਵਾਰਸ punjab ਦੇ ਵੀ ਲਾਇਆ?
ਹਾਂ, ਹਾਂਜੀ ਹਾਂਜੀ, ਅਕਾਲੀ ਦਲ ਵਾਰਸ punjab.
ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਮੀਰੀ ਪੀਰੀ ਦੇ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਸੇ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ।
ਚਲੋ ਠੀਕ ਹੈ ਮਾਤਾ ਜੀ। ਤਾਂ ਇਹ ਅੰਮ੍ਰਿਤਪਾਲ ਦੇ ਮਾਤਾ ਜੀ ਜਿਹੜੇ ਕਹਿ ਰਹੇ ਨੇ ਕਿ ਬੜੀ ਜ਼ਰੂਰਤ ਸੀਗੀ ਅਕਾਲੀ ਦਲ ਦੀ, ਇਸ ਕਰਕੇ ਉਹਨਾਂ ਨੇ ਕਿਹਾ ਕਿ ਬਾਕੀਆਂ ਦੇ ਪਰਿਵਾਰ ਵੀ ਜਿਹੜੇ ਨੇ ਉਹ ਇੱਥੇ ਆਏ ਹੋਏ ਨੇ ਤੇ ਔਰ ਇੱਕ ਲੋੜ ਸੀਗੀ ਔਰ ਉਹਨਾਂ ਨੂੰ ਕਾਫੀ ਉਮੀਦਾਂ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।